और कैसे करोगे जिस तरह कहिएगा नहीं, नहीं पता था नहीं पता फिर फूड का काम करते तो पता नहीं होना चाहिए पता ले लेना था कहीं है? पता ले लेते किसी से गलती हो गया आपने पता फूड का कितना क्या हाल बना रखा है आप जो बाहर वो तरपाल पे पाके रखी हैं डाल के पिन्निया जो बनाई क्या कहते हैं उसको पिन्नी कहा पिन्नी बनाऊंगा तेरा गुड़ देखे बाथरूम में गुड़ पे है तेरे को पता है तो बाथरूम है ना टॉयलेट भी है साथ में हम्म है ना तो फिर आपने ये सोचना नहीं है तेरे बच्चे खाते हैं कभी ऐसी चीज तो अपने बच्चों को भी जो लोगों के बच्चे वो किसके है वो नहीं अपने अपने, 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 है ना? अपने तो उनको जार दे दे अपने, वो बीमार हो जाएंगे जैसे तूने तो गंदे हालातों में रखा है वो बीमार हो जाएंगे फिर बता करेंगे लेखा देना पड़ेगा परमात्मा को मानते हो ਜੋ ਗਲਤ ਕੰਮ ਕਰੇਗਾ ਤਾਂ ਸਜ਼ਾ ਮਿਲੇਗੀ ਨਾ ਸਜ਼ਾ ਮਿਲੇਗੀ ਤਾਂ ਆਪਕੋ ਵੀ ਇਹ ਮਿਲੇਗੀ ਨਾ ਹਾਂ ਪਰਮਾਤਮਾ ਬਖਸ਼ੇਗਾ ਆਪਕੋ ਨਹੀਂ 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 ਬਖਸ਼ੇਗਾ ਨਾ ਆਪ ਸਹੀ ਕਹ ਰਹਾ ਹੈ ਨਹੀਂ ਨਹੀਂ ਬਖਸ਼ੇਗਾ ਰੱਬ ਬਖਸ਼ੇਗਾ ਪਰਮਾਤਮਾ ਨਹੀਂ ਨਹੀਂ ਬਖਸ਼ੇਗਾ ਹਾਂ ਹੁਣ ਗਲਤ ਨਹੀਂ ਹੋਗਾ ਗਲਤ ਨਹੀਂ ਹੋਗਾ ਹੁਣ ਗਲਤੀ ਨਹੀਂ ਹੋਗਾ ਅੱਛਾ ਸਰ ਸਾਹਿਬ ਕੀ ਆ ਕੀ ਹੁਣ ਕਿੰਨੇ ਸਿੰਪਲ ਹੈ ਗਲਤ ਨਹੀਂ ਹੋਗਾ ਬਾਓ ਇੱਕ ਮਿੰਟ ਸਰ ਰੂਲ ਮੈਂ ਮੇਰੇ ਨਾਲ ਫੂਡ ਸੇਫਟੀ ਟੀਮ ਅੱਜ ਇੱਥੇ ਇਨਫੋਰਮੇਸ਼ਨ ਦੇ ਤਹਿਤ ਆਏ ਸੀਗੇ ਇਹ ਕੀਰਤੀ ਨਗਰ ਚਾ ਇੱਕ ਨੰਬਰ ਗਲੀ ਆ ਰਾਮ ਰਾਮਚੰਦਰ ਰਾਮਚੰਦਰ ਇਸਕਾ ਨਾਮ ਹੈ ਤੋ ਇਹਦੇ ਰਾਮਚੰਦਰ ਦੇ ਅਸੀਂ ਇਨਫੋਰਮੇਸ਼ਨ ਤੇ ਪਹੁੰਚਦੇ ਸਾਨੂੰ ਸਵੇਰ ਦਾ ਹੀ ਬੰਦਾ ਫੋਨ ਕਰ ਰਿਹਾ ਸੀ ਇੱਕ ਸਰਦਾਰ ਜੀ ਸਾਡੇ ਤੇ ਉਹ ਉਹਨਾਂ ਨੇ ਫਿਰ ਕਿਹਾ ਕਿ ਇੱਥੇ ਚੈੱਕ ਕਰੋ ਇਹ ਬੜੇ ਗੰਦੇ ਹਾਲਾਤਾਂ ਚ ਪਿੰਨੀਆਂ ਬਣਾਉਂਦਾ ਬੱਚਿਆਂ ਦੇ ਖਾਣ ਵਾਲੀਆਂ ਹੈਰਾਨੀ ਦੀ ਗੱਲ ਆ ਕਿ ਤਰਪਾਲ ਤੇ ਪਿੰਨੀਆਂ ਪਾਈਆਂ ਹੋਈਆਂ ਤੇ ਉਹ ਉੱਪਰ ਕੱਪੜੇ ਕੱਚੇ ਬਣਣਾ ਟੰਗੇ ਹੋਏ ਤਾਰ ਤੇ ਤੇ ਪਿੰਨੀਆਂ ਜਿਹੜੀਆਂ ਉਤੇ ਮੱਖੀਆਂ ਦੀ ਭਰਮਾਰ ਚੰਗੀ ਆ ਗੋੜ ਕੋਲ ਕੇ ਟੱਬ ਰੱਖਿਆ ਹੋਇਆ ਜਿਹਦੇ ਚ ਇਹ ਕਿੰਨੀਆਂ ਉਹ ਪਤਾ ਨਹੀਂ ਉਹ ਤਾਂ ਗੋੜ ਦਾ ਚਾਛੀ ਜਿ ਬਣਾਉਂਦਾ ਇਹ ਫੇਰ ਜਿਹੜੇ ਇਹਦੇ ਜਿੱਦਾਂ ਦੇ ਹਾਲਾਤਾਂ ਚ ਇਹਨਾਂ ਪਿੰਨੀਆਂ ਰੱਖਿਆ ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ ਇਹ ਕੋਈ ਲਾਇਸੈਂਸ ਹੈ ਕਹਿੰਦਾ ਇਹ ਆ ਪੇ ਚਾਰ ਮਹੀਨੇ ਕੰਮ ਕਰਦੇ ਫੇਰ ਅਸੀਂ ਗੋਰਖਪੁਰ ਜੂਪੀ ਚਲੇ ਜਾਂਦੇ ਆ ਮੈਂ ਇੱਕ ਗੱਲ ਇਹਨੂੰ ਪੁੱਛਦਾ ਵੀ ਤੂੰ ਚਾਰ ਮਹੀਨੇ ਯਾਰ ਤੈਨੂੰ ਕੋਈ ਫੂਡ ਦਾ ਫਿਕਰ ਨਹੀਂ ਗਲਤੀਆਂ ਮੰਨਣਾ ਸਾਹਮਣੇ ਆ ਕੇ ਫੂਡ ਸੇਫਟੀ ਦੇ ਡਰੋਂ ਇਦਾਂ ਕਰਨਾ ਇਹ ਡਰ ਕਰਕੇ ਨਹੀਂ ਚੰਗਾ ਕੰਮ ਕਰਨਾ ਹੋਣਾ ਚਾਹੀਦਾ ਤੁਸੀਂ ਇਹ ਸੋਚੋ ਯਾਰ ਲੋਕਾਂ ਨੂੰ ਸੇਫ ਤੇ ਮਿਆਰੀ ਖਾਣਾ ਆਪਾਂ ਦੇਣਾ ਨਹੀਂ ਹੈਗਾ ਫਿਰ ਮੈਂ ਇੱਕ ਗੱਲ ਇਹਨੂੰ ਕਈ ਆ ਰਮੋ ਨੂੰ ਵੀ ਜਿਹੜੇ ਬੱਚੇ ਆ ਉਹ ਵੀ ਤਾਂ ਸਾਡੇ ਹੀ ਆ ਜਿਹੜੇ ਖਾਂਦੇ ਆ ਔਰ ਜਿਹੜੀ ਵਿਚਾਰਨ ਵਾਲੀ ਗੱਲ ਹੈ ਕਿ ਜਿਹੜੀਆਂ ਪਿੰਨੀਆਂ ਆ ਨਾ ਜਿਹੜੀਆਂ ਜਿਹੜੀਆਂ ਇਹ ਬਣਾ ਰਿਹਾ ਉਹ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਅਮੀਰ ਜਾਂ ਵੱਡਾ ਜਿਹੜਾ ਬਹੁਤ ਪੈਸੇ ਵਾਲਾ ਉਹ ਖਾਂਦਾ ਹੋ ਨਾ ਔਰ ਮੈਨੂੰ ਇਹ ਵੀ ਨਹੀਂ ਲੱਗਦਾ ਕਿ ਉਹਨੂੰ ਵੱਡੇ ਖਾਂਦੇ ਹੋਣਗੇ ਵੱਡੇ ਵੱਡੇ ਬਡੇਰੀ ਉਮਰ ਦੇ ਉਹਨੂੰ ਬੱਚੇ ਹੀ ਖਾਂਦੇ ਆ ਔਰ ਬੱਚੇ ਵੀ ਮੈਨੂੰ ਲੱਗਦਾ ਵੀ ਜਿਹੜੇ ਆ ਤੂੰ ਤੂੰ ਤਾਂ ਤੂੰ ਅਮੀਰ ਤਾਂ ਹੈ ਨਹੀਂ ਬੋਤਾ ਫਿਰ ਦੇਖਣ ਤੋਂ ਲੱਗਦਾ ਵੀ ਬਹੁਤ ਅਮੀਰ ਤਾਂ ਹੈ ਨਹੀਂ ਤੇ ਤੂੰ ਅਗਰ ਗਰੀਬ ਦੇ ਬੱਚਿਆਂ ਦਾ ਨਹੀਂ ਫਿਕਰ ਕਰੂਗਾ ਤਾਂ ਕੌਣ ਕਰੂਗਾ ਨਹੀਂ ਬਾਤ ਨਹੀਂ ਕਰ ਰਹੇ ਆ ਤਕਰੀਬਾਂ ਦੇ ਬੱਚੇ ਤਾਂ ਤੂੰ ਮਾਰਨ ਲਗਾ ਤੇਰੀ ਚੀਜ਼ ਤਾਂ ਗਰੀਬ ਦੇ ਬੱਚਿਆਂ ਸੋ ਅੱਜ ਇਹਨੂੰ ਇਹ ਜੋ ਮਰਜੀ ਕਹਿੰਦਾ ਆ ਤੇ ਅਸੀਂ ਇਹਦੇ ਸੈਂਪਲ ਲੈ ਚੱਲੇ ਆ ਅੱਜ ਪਿੰਨੀਆਂ ਦੇ ਵੀ ਲੈ ਲਏ ਸੈਂਪਲ ਗੋੜ ਜਿਹੜਾ ਇਹ ਗੋੜ ਇਹਨੇ ਬਾਥਰੂਮ ਚ ਰੱਖਿਆ ਹੋਇਆ ਸੀ ਇਦਾਂ ਦੇ ਹਾਲਾਤਾਂ ਚ ਉਹ ਲੈ ਲਿਆ ਤੇ ਤੇ ਬਾਥਰੂਮ ਚ ਜਿਹੜਾ ਗੋੜਾ ਆ ਦੇਖੋ ਤੁਸੀਂ ਨਹੀਂ ਬਾਥਰੂਮ ਨਹੀਂ ਹੈ ਹੋਰ ਇਹਨੂੰ ਕੀ ਕਹਿੰਦੇ ਆ ਆ ਆ ਦੇਖੋ ਇਹਦੇ ਨਾਲ ਹੀ ਬਿਲਕੁਲ ਇਧਰ ਟਾਇਲਟ ਆ ਆ ਦੇਖੋ ਆ ਦੇਖੋ ਇਹ ਟਾਇਲਟ ਆ ਮਤਲਬ ਆ ਟਾਇਲਟ ਆ ਆ ਗੁੜ ਰੱਖਿਆ ਹੋਇਆ ਇਦਾਂ ਦੇ ਹਾਲਾਤਾਂ ਚ ਚੀਜ਼ਾਂ ਪ੍ਰੋਵਾਈਡ ਕਰਦੇ ਆ ਸੋ ਇਹ ਗੁੜ ਦੇ ਸੈਂਪਲ ਲੈ ਜਾਣੇ ਆ ਗੁੜ ਦੇ ਦੇਖੋ ਤੁਸੀਂ ਕਿਦਾਂ ਦੇ ਹਾਲਾਤ ਚ ਇਹਨੇ ਗੁੜ ਰੱਖਿਆ ਇਹ ਗੁੜ ਪਿੰਨੀਆਂ ਬਣਾਉਣ ਲਈ ਯੂਜ਼ ਕਰਦਾ ਬੰਦਾ ਰਾਮੋ ਸ਼ਾਮਚੰਦਰ ਤੇ ਅਸੀਂ ਜਿਹੜਾ ਅਸੀਂ ਸੈਂਪਲ ਅੱਜ ਪਿੰਗੀਆਂ ਦੇ ਵਿੱਚੋਂ ਲੈਣੇ ਆ ਕੀਰਤੀ ਨਗਰ ਚ ਰਾਮੂ ਦੇ ਮਕਸਦ ਜਿਹੜਾ ਇਹ ਨਹੀਂ ਹੈਗਾ ਇਕੱਲਾ ਭਈ ਜਿਹੜਾ ਇਹ ਸੈਂਪਲ ਲੈਣੇ ਆ ਉਹਦਾ ਰਿਜ਼ਲਟ ਕੀ ਆਊਗਾ ਉਹ ਇੱਕ ਇਹਦਾ ਸਜਾ ਕੀ ਨੂੰ ਮਿਲਗੀ ਮੰਤਵ ਇਹ ਹੈ ਭਈ ਸਾਡਾ ਜਿਹੜਾ ਲੋਕੀ ਅਵੇਅਰ ਹੋ ਜਾਣ ਫੂਡ ਸੇਫਟੀ ਟੀਮ ਜਾਊਗੀ ਤਾਂ ਲੋਕੀ ਡਰੋ ਕਰਨ ਨਹੀਂ ਅਸੀਂ ਚਾਹੁੰਦੇ ਸਾਡਾ ਮੈਸੇਜ ਜਿੱਥੇ ਪਹੁੰਚ ਜਾਂਦਾ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕੀ ਆਪਣਾ ਠੀਕ ਕਰ ਲੈਣ ਅਸੀਂ ਕਦਾ ਵੀ ਨਹੀਂ ਚਾਹੁੰਦੇ ਕਦੀ ਵੀ ਨਹੀਂ ਚਾਹੁੰਦੇ ਅਸੀਂ ਜਾਈਏ ਤਾਂ ਸਾਨੂੰ ਐਦਾਂ ਦੇ ਹਾਲਾਤ ਮਿਲਣ ਐਦਾਂ ਦੀ ਲੈਟਰਨ ਮਿਲੇ ਨਾਲ ਇਹ ਨਹੀਂ ਅਸੀਂ ਚਾਹੁੰਦੇ ਔਰ ਜਿੱਦਾਂ ਦੇ ਤਰਪਾਲ ਗੰਦੇ ਤੇ ਪਾਈ ਆ ਔਰ ਜਿੱਦਾਂ ਦੇ ਹਾਲਾਤਾਂ ਨੇ ਗਡਾਉਨ ਬਣਾਇਆ ਸੋ ਸੈਂਪਲ ਲੈ ਲਾਂਗੇ ਔਰ ਸੈਂਪਲ ਜਦੋਂ ਟੈਸਟ ਹੋ ਕੇ ਆਉਣਗੇ ਫਿਰ ਹੀ ਇਹ ਵੇਚ ਸਕੂਗਾ ਕੋਈ ਚੀਜ਼ ਨਹੀਂ ਤਾਂ ਨਹੀਂ ਵੇਚ ਸਕੂਗਾ बस 콜 ਮਿਲਾ ਕੇ ਮਿਸ਼ਨ ਤਦਰੁਸਤ ਪੰਜਾਬ ਲਾਗੂ ਕਰਕੇ ਹਟਾਂਗੇ ਜਿਹੜੇ ਹੁਣ ਫੇਰ ਤੁਸੀਂ ਕੋਈ ਮੈਨੂੰ ਕਵੇ ਤੇ ਪ੍ਰਵਾਸੀ ਭਾਰਤੀਆਂ ਨੂੰ ਤੁਸੀਂ ਪੁਆਇੰਟ ਆਊਟ ਕਰਦੇ ਆ ਯਾਰ ਹੁਣ ਮੈਂ ਥੋੜਾ ਇਹਨੂੰ ਲਿਆਂਦਾ ਜਿਹੜਾ ਬੰਦਾ ਇਨਫੋਰਮੇਸ਼ਨ ਲੈ ਕੇ ਆ ਉਹ ਮੈਂ ਥੋੜਾ ਉਹਨੂੰ ਪਲਾਨ ਕੀਤਾ ਕੁਝ ਸੋ ਇਹ ਕੁਝ ਨਹੀਂ ਏਦਾਂ ਦੀ ਗੱਲ ਅਸੀਂ ਚੋਣ ਭਈ ਜਿਹੜਾ ਐਡਲਟਰੇਸ਼ਨ ਕਰਦਾ ਆ ਉਹ ਨਾ ਪੰਜਾਬੀ ਆ ਉਹਨੂੰ ਏਦਾਂ ਦੇਖਣਾ ਚਾਹੀਦਾ ਨਾ ਉਹਨੂੰ ਇਹਦਾ ਜੂਪੀ ਦਾ ਦੇਖਣਾ ਚਾਹੀਦਾ ਨਾ ਉਹਨੂੰ ਬਿਹਾਰ ਦਾ ਦੇਖਣਾ ਚਾਹੀਦਾ ਉਹਨੂੰ ਦੇਖਣਾ ਚਾਹੀਦਾ ਵੀ ਉਹ ਸਮਾਜ ਦਾ ਦੁਨੀਆ ਦਾ ਦੁਸ਼ਮਣ ਹੈ ਜਿਹੜਾ ਜ਼ਹਿਰ ਖੜਾ ਰਿਹਾ ਸਟੇਟ ਨਾਲ ਉਹਨੂੰ ਲਿੰਕ ਕਰਕੇ ਨਹੀਂ ਦੇਖਣਾ ਚਾਹੀਦਾ ਪਰ ਜਿਹੜੀ ਸਟੇਟ ਜ਼ਿਆਦਾ ਇਦਾਂ ਕਰ ਰਹੀ ਆ ਤਾਂ ਕਿਤੇ ਨਾ ਕਿਤੇ ਸਵਾਲ ਤਾਂ ਉੱਠੂਗਾ ਸ਼ੁਕਰੀਆ ਥੈਂਕ ਯੂ ਦੁਕਾਨ ਵਾਲੇ ਜੋ ਹੱਥ ਲਾਇਆ ਉਸ ਨੂੰ ਵਾਪਸ ਦੁਕਾਨ ਕਿਸ ਕੀ ਖਿਆਨਾ ਮੈਂ ਦੁਕਾਨ ਖੁਸ਼ੀਰਾਮ ਪਾਲ ਜੀ ਦੀ ਦੁਕਾਨ ਤੇ ਖੁਸ਼ੀਰਾਮ ਪਾਲ ਜੀ ਕਿੱਥੇ ਕੰਮ ਕਰਦੇ ਆ ਉਹ ਘੰਟਾਲਾ ਆਈ ਬੰਟੂਆ ਕਤੇ ਲਗੋ ਕੁੰਸਾਲਾ ਬਾਜ਼ਾਰ ਮੈਂ ਆਉਂਸ਼ਾਲਾ ਬਾਜ਼ਾਰ ਮੈਂ ਕੌਣ ਹੈ ਖੁਸ਼ੀ ਰਾਮਪਾਲ ਦੀ ਦੁਕਾਨ ਹੈ ਖੁਸ਼ੀ ਰਾਮਪਾਲ ਦੀ ਉਹ ਇੰਨਾ ਗੰਦਾ ਗੁੜ ਵੇਚਦਾ ਆਪਾਂ ਕੋਈ ਨਹੀਂ ਆ ਉਹ ਉਸੇ ਨਹੀਂ ਆ ਨਾ ਆਪਾਂ ਹਾਂਜੀ ਹਾਂਜੀ ਮਨੋ ਉਹ ਬੰਦਾ ਵੀ ਕਿੱਦਾਂ ਦਾ ਕਮਾਲ ਆ ਇਹ ਗੋੜ ਫਿਰ ਕਿਆ ਕਰਨਾ ਉਸ ਕੋ ਦੇ ਦੇਣਾ ਆਪੀ ਦੇ ਦੋ ਦੇ ਦੋ ਅਭੀ ਇਹ ਵੀ ਉਠਾਓ ਇਸ ਕੋ ਰਿਕਸ਼ੇ ਤੇ ਦੇ ਕੇ ਨਾ ਲੈ ਜਾਓ ਬਸ ਇਸ ਕੋ ਵਾਪਸ ਕਰੋ ਹਮ ਵਾਪਸ ਕਰਾਂਗੇ ਹਾਂ ਉਸ ਕੋ ਵਾਪਸ ਕਰੋ ਅੱਛਾ ਚੀਜ਼ ਬਣਾ ਕੇ ਲੋਕ ਕਿਹਾ ਹੈ ਤੋ ਕੀ ਲੱਗਦਾ ਹੈ ਇਨਕਾ हम भी यही काम, काम।, काम करते हैं कितने तरह काम यही काम करते हैं हम सब तू तो ना है, नहीं था पहले नहीं कल मैं नहीं था मैं गाँव हुआ अच्छा है। तेरे को इस चीज का फिक्र है जो तो, तो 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 तेरे को अगर कोई दूसरा करता है तो तेरे को अधिकार दे मेरी बात ना अगर तेरा गंदा काम देख के कोई बंदा तो हमने भी गंदा करना है दूसरे को अलाउ कर दे हम वो नहीं करे हमने करे मतलब ना होगी उसको भी चेतावनी बताओ यहाँ पे सुनील गुप्ता है सुनील गुप्ता है कहाँ पर है खालसा स्कूल के पास रहता है यहाँ पर रहता है हमने उठर हुआ आ, तो को भी डर होना चाहिए ठीक करेंगे हाँ उनको भी डर होगा ठीक करेंगे एक दिन में नहीं ठीक होगा तेरे को भी ठीक करने का टाइम लगेगा अगर आप ठीक करोगे ना तो हम आपकी अच्छा काम की प्रेरणा करेंगे आपके न एक वादा कर रहे हैं आपको ऐसा नहीं गंदा कामता है पहले हमसे सीखो फूड सेफ्टी वालों से पूछो कैसे काम करना है घर से कोई नहीं सीख के आता हमने सीखा है ना कोई आपने कोई चीज सीखी है ना किसी से गाड़ी चलानी भी किसी ने सिखाई है ना तो आप अपने गुरु आप ही बन गया से सीखा ये काम से सीखा मैं आपका मैंने मेरे से कहा सीखा तू मैं ऐसा सिखाता हूँ काम उन्हें ही भाई नहीं पता था हम लोग भाई के बारे में पता लगा पता हम लोगों लोग हम लोग पहले जे गोड़ ऐसा रखना किसने सिखाया नहीं तो गलती हम लोग की है तो तुम्हारी गलती है तो फिर पूछ लेता ना पहले चलिए पूछ लिया करोगे जो कोई काम करना हो तो पहले उसका सीखो ना कैसे करना है करीब इसके लिए हम तो गलती मानते हैं अनंदा ये गलती नहीं होगा हम लोगों से सफाई से हर चीज बनेगी है ना तो यही हम तो द्यार्थ और द्यार्थ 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 हम चाहते हैं सफाई से बने कहते हैं हम तो ये कहते हैं कि जहां तक भी ये पहले ही बंदे ठीक कर ले आपके काम हमारे जाने से पहले कर ले इतना देर हो गई हमारी इतनी वीडियो आ रही हैं मोबाइल है ना तेरे पास देखते हैं ना

ਇਧਰ ਆ ਜਾ ਉਹ ਹੋਰ ਬੋਰ ਦੇ ਵਿੱਚ ਸਾਈਂਗਲ ਵੀ ਤਾਂ ਕੀ ਚੀਜ਼ ਹੈ ਇਹ ਗੁਜਾਏਗਾ ਹੈ ਇਸੇ ਲੈ ਕੇ ਖੋਲਦਾ ਤੋਂ ਬਣਾ ਸੀਲ ਸੀਲ ਦੇਖਣਾ ਜਿਹੜੀ ਚੀਜ਼ ਹਾਂ ਸਟਾਕ ਦੇਖੋ ਤੁਸੀਂ ਮਤਲਬ ਕਿੰਨੇ ਕਿੱਥੇ ਵੇਚਣਾ ਹੁੰਦਾ ਕਿੰਨੀਆਂ ਬਜਾਰ ਤੋਂ ਦੇਖ ਹੈ ਕਿੱਥੇ ਦੁਕਾਨਾਂ ਬੋਲ ਮੈਂ ਕਿਹੜੀ ਕਿਹੜੀ ਦੁਕਾਨਾਂ ਤੋਂ ਵੇਚਦਾ ਆ ਜਿਹੜੀ ਲੈਂਦਾ ਕਿੱਥੋਂ ਖਰੀਦਦਾ ਹੈ ਕਿੰਨੀਆਂ ਇਹ ਲੁਧਿਆਣਾ ਚਾਹਤਾ ਹੈ ਲੁਧਿਆਣਾ ਤੋਂ ਹਾਂ ਆ ਇਹਦੇ ਸੀਲ ਦਾ ਵੀ ਸੈਂਪਲ ਲਓ ਲਾਇਸੈਂਸ ਬਣਿਆ ਤੇਰਾ ਅੱਛਾ ਤੂੰ ਇੱਕ ਬਾਤ ਬਤਾ ਰੋ ਕਿਉਂ ਰਹਾ ਹੈ ਰੋ ਕਿਉਂ ਰਹਾ ਮਤਲਬ ਪਾਪ ਯਾਦ ਆ ਰਹੇ गलती हो गया नहीं नहीं मतलब आप रो रहे हूँ कि बाप नहीं है माता नहीं है आप कोई है। मतलब उसका मतलब ये है कि ऐसा गंदा काम करो नहीं हम नहीं करेंगे बाबू हम माफ कर दीजिए आज इसके बाद हम करें नहीं, नहीं अब मेरे माँ बाप नहीं है मेरे भी नहीं।, नहीं एक मेरे मेरी बात सुनो मेरे इमोशनली ना ब्लैकमेल कर इमोशनली ऐसे भावुक हो के नहीं मेरे माँ बाप नहीं मैं लोगों को जहर खिला दूं है मेरे है नहीं है माता पिता किसके हैं जहाँ कितनों को पूछ उनके माँ बाप नहीं है तो समाज को मार देंगे वो नहीं टाइम तो सुधार करते तो अंदर तो से तो पछतावा हो तो रहा है तेरे को पछतावा है पछतावा हो रहा है बस वे आगे से बढ़िया काम करना है हमसे लाइसेंस लो और ऐसे नहीं तेरे को बना काम करना ਪਤਾ ਰਹੂਗਾ ਅਗਲੇ ਦਿਨ ਤੇ ਬਾਬਾ ਪਕੀਲਾ ਨਾ ਦੇਖੀ ਬੁੱਤਾ ਕਬਾਈ ਹੈ ਨਹੀਂ ਇਹ ਮਰਾ ਦੇਖੀ ਹੈ ਨਾ ਕਬਾਈ ਤੇ ਸਭ ਕੁਝ ਅੰਦਰ ਰੱਖੇ ਨੇ ਸਭ ਤੇ ਸਟਾ ਕਰਨਾ ਹਾਂ ਕਿੱਥੇ ਕਾਲ ਕੀਤੀ ਆ ਪੜਾਉਣ ਲਈ ਵਰਤਦਾ ਤੇ ਮੱਖੀਆਂ ਜਿਹੜੀਆਂ ਆ ਇਹਦੇ ਚ ਮੱਖੀਆਂ ਦੀ ਪਰਮਾਰ ਆ ਆ ਦੇਖੋ ਆ ਦੇਖੋ ਆਹਾਂ ਆ ਮੱਖੀਆਂ ਸਾਰੀਆਂ ਇੱਧਰ ਬੰਨ੍ਹਦਾ ए, ल, ए, ए, सब जाली लगाएंगे बाबूजी सब कुछ करेंगे अब बूढ़े सारा तोड़ देंगे फूल करेंगे अब आप तो ताम ताम देखो नंबर क्या है नंबर लिख दो नंबर किन का ਵਾਰ ਚੱਕ ਕੇ ਗੁੜ ਕਿਹੜਾ ਲਿਆ ਹਾਂ ਇਹ ਇੱਥੇ ਰੱਖ ਇੱਥੇ ਰੱਖ ਤਾਂ ਇਹ ਗੁੜ オリジナル ਕਲਰ ਹੈਗਾ ਤੂੰ ਗੁੜ ਕਿੱਥੋਂ ਖਰੀਦਿਆ ਬਈ ਰਾਮੋ ਇਹ ਗੁੜ ਲੈ ਜਾਂਦੇ ਹਾਂ ਤੁਸਰਮਪਾਲ ਪਤਾ ਕਰੋ ਰਾਮ ਬਾਥਰੂਮ ਦੇ ਵਿੱਚ ਮਿਲਿਆ ਇਹ ਉਹੀ ਘੋੜਾ ਜਿਹੜਾ ਨਕੋੜਿਆ ਹੋਇਆ ਡਿਜ਼ੋਲਵ ਕੀਤਾ ਹੋਇਆ ਇਹਦੀਆਂ ਇਹ ਪਿੰਨੀਆਂ ਬਣਾਉਣੀਆਂ ਇਹ ਇਹ ਕੁਝ ਨਹੀਂ ਹੈ ਤੁਹਾਨੂੰ ਦੇਖਣ ਵਾਲੇ ਨੂੰ ਮੈਂ ਤਾਂ ਦਿਖਾਇਆ ਤੇ نیچے ਬੈਠਾ ਹੋਇਆ ਘੋੜਾ ਇਹੀ ਆ ਆ ਦੇਖੋ ਇਹ ਇਹ ਆਹਾ ਇਹ ਉਹੀ ਘੋੜਾ ਹੈ ਬੋਲ ਕਿੰਨਾ ਕਾਈਜਨ ਦਾ ਖਿਆਲ ਰੱਖਦੇ ਇਹ ਜਿਹੜੇ ਲੋਕ ਇਦਾਂ ਦਾ ਸਵਾਲ ਕਰਦੇ ਆ ਨਾ ਕਿ ਤੁਸੀਂ ਪ੍ਰਵਾਸੀ ਦੂਜੇ ਵਾਲਾ ਆਹ ਬਲਾਉਂ ਬਚੇ ਯਾ ਲਿਆ ਲਿਆ ਦਵਾ ਦਾ ਜੋ ਲੇਖ ਰਿਹਾ ਤੁਮਰ ਕਿੰਨੇ ਆ ਤੇਰੇ ਮੇਰੇ 15 15 ਸਾਲ ਤੇਰੇ ਕਿੰਨੇ ਆ 18 ਹੈ ਨਹੀਂ ਲੈ ਆ ਤੇਰੇ ਕੋ ਪ੍ਰੂਫ ਹੈਗਾ ਨਾ ਕੱਢਦਾ ਸੋ ਸਾਰੇ ਚੱਕੋ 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 ਮੱਖੀਆਂ ਵੀ ਬਿਲਦੀਆਂ ਆ ਸਭ ਕੁਝ ਹੋ ਰਿਹਾ ਔਰ ਉਹ ਪੰਜ ਤਰਪਾਲ ਇਦਾਂ ਹੀ ਰੱਖਿਆ ਹੋਇਆ ਇਹਨਾਂ ਨੇ ਤੇ ਤਰਪਾਲ ਦੇ ਵਿੱਚ ਪਿੰਨੀਆਂ ਤੁਸੀਂ ਮੱਖੀਆਂ ਦੇਖ ਸਕਦੇ ਆ ਇਦਾਂ ਹੀ ਮੱਖੀਆਂ ਦੀ ਭੰਮਾਰ ਆ ਉਹ ਦੇਖੋ ਤੇ ਕੱਪੜੇ ਵੀ ਜਿਹੜੇ ਆ ਇੱਥੇ ਹੀ ਤਰਪਾਲ ਸੁੱਕਣੇ ਪਾਏ ਹੋਏ ਆ ਇਹ ਚੀਜ਼ਾਂ ਠੀਕ ਕਰਨੀਆਂ ਚਾਹੀਦੀਆਂ ਇਹ ਚੀਜ਼ਾਂ ਜਿਹੜੀਆਂ ਠੀਕ ਕਰਨੀਆਂ ਚਾਹੀਦੀਆਂ ਘਰ ਵਿੱਚ ਕਰਨੀ ਹੈ ਖੜਜਾਪੂ ਹਾਂ ਘਰ ਵਿੱਚ ਕਰਨਗੇ ਉਹਦੇ ਦੇਖਦੇ ਕੋਈ ਨਹੀਂ ਜੀ ਹਾਂ ਓਕੇ ਹੋ ਗਿਆ ਸਰ ਹਾਂ ਪਛਤਾਵਾ ਤੂ ਹੋਆ ਪਛਤਾਵਾ ਹੋਆ ਨਾ ਜੇ ਅਚੀ ਬਾਤ ਕੋਈ ਗਲਤੀ ਕਰਦਾ ਨਾ ਜੋ ਸੁਬਾਹ ਕਾ ਭੂਲਾ ਸ਼ਾਮ ਕੋ ਘਰ ਆ ਜਾਏ ਨਾ ਉਸ ਕੋ ਭੂਲਾ ਨਹੀਂ ਕਹਿਤਾ ਹੈ ਨਾ अगर तू सही काम कर ले का, काम नहीं कर रहा है सही कर रहे हैं हमारे लिए सही कर रहे, रहे हैं ना हमारे लिए हमारे बच्चे हैं सभी हमारे हमारे बच्चे भी हैं आपके जो अगर आपके हमारा तो पंजाबी जो जाके ऐसा गंदा काम करेंगे नहीं नहीं हम कहेंगे नहीं नहीं गलत काम कर रहे हैं उसको भी ठीक है आप सही कर रहे हैं हम अब सही करेंगे काम भी बढ़िया आपको पछतावा हुआ है मैंने देखा बच्चा तब हुआ आप बहुत सही आदमी है आप हमको आगे आगे लिया। आप इसको बढ़िया कर लो हम हाँ। फिर चेक करने आएंगे सुदार, सुदार और ऐसे ही लोगों हाँ। को बताएंगे कि ये काम इसने सुधार कर लिया हाँ जी, हाँ जी, हम ये भी बताएंगे बताइए हाँ ठीक थैंक यू